ਪੋਲਿੰਗ ਤੋਂ ਇੱਕ ਦਿਨ ਪਹਿਲਾਂ ਸਰਹੰਦੀ ਗੇਟ ਦੇ ਅੰਦਰਲੇ ਦ- ਦੁਕਾਨਦਾਰਾਂ ਨੇ ਸਰਹੰਦੀ ਗੇਟ ਚੌਂਕ ਵਿੱਚ ਧਰਨਾ ਲਗਾ ਕੇ ਆਮ ਆਦਮੀ ਪਾਰਟੀ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਪਿਛਲੇ ਇੱਕ ਹਫ਼ਤੇ ਤੋਂ ਮੇਨ ਹੋਲ ਲਈ ਟੋਆ ਪੁੱਟ ਤਾਂ ਦਿੱਤਾ, ਪਰ ਉਸ ਨੂੰ ਠੇਕੇਦਾਰ ਵੱਲੋਂ ਧੀਮੀ ਗਤੀ ਨਾਲ ਕੰਮ ਕਰਨ ਕਰਕੇ ਦੁਕਾਨਦਾਰਾਂ ਦੀ ਦੁਕਾਨਦਾਰੀ ਖਤਮ ਹੋ ਗਈ ਹੈ। ਜਦੋਂ ਇਲਾਕੇ ਦੇ ਕੌਂਸਲਰ ਨੂੰ ਕਿਹਾ ਤਾਂ ਉਹਨਾਂ ਨੇ ਹੱਥ ਖੜ੍ਹੇ ਕਰ ਦਿੱਤੇ, ਤਾਂ ਅੱਜ ਸਾਨੂੰ ਮਜਬੂਰ ਹੋ ਕੇ ਧਰਨਾ ਲਗਾਉਣਾ ਪਿਆ। ਮੌਕੇ ਤੇ ਪਹੁੰਚੇ ਨਗਰ ਕੌਂਸਲਰ ਦੇ ਅਧਿਕਾਰੀਆਂ ਨੇ ਲੋਕਾਂ ਨੂੰ ਵਿਸ਼ਵਾਸ ਦਿਲਵਾਇਆ ਕਿ ਅਠਤਾਲੀ ਘੰਟਿਆਂ ਵਿੱਚ ਇਹ ਕੰਮ ਮੁਕੰਮਲ ਕਰ ਦਿੱਤਾ ਜਾਵੇਗਾ। ਅੱਗੇ ਹੋਰ ਕੀ ਕਿਹਾ, ਇਹ ਤੁਸੀਂ ਸੁਣੋ।
ਹਾਂਜੀ। ਸਰ, ਵੈਸੇ ਇੱਕ ਗੱਲ ਹੈ ਵੀ ਕੱਲ ਨੂੰ ਦੇਖੋ ਵੋਟਾਂ ਦੀ ਛੁੱਟੀ ਹੋ ਗਈ, ਪਰਸੋਂ ਨੂੰ ਸੰਡੇ ਦੀ ਛੁੱਟੀ ਹੋ ਗਈ।
ਅਸੀਂ ਲਗਾਤਾਰ ਚਲਵਾਵਾਂਗੇ ਜੀ, ਕਹਿ ਕੇ ਕਿਸੇ ਕਪੈਸਿਟੀ 'ਚ ਕਹਿ ਰਹੇ ਅਸੀਂ।
ਬੁਲਾ ਲਓ, ਨਾਲੇ ਮੁਰਦਾਬਾਦ ਕਹੀ ਜਾਂਦੇ ਯਾਰ।
ਨਾਮ ਸ਼ਕੀਲ ਆਈ ਦੁਕਾਨ ਦੇ ਸਾਲਾਂ ਤੋਂ ਸੀਵਰੇਜ ਦਾ ਕੰਮ ਬਿਲਕੁਲ ਨਹੀਂ ਹੋ ਰਿਹਾ। ਆਉਂਦੇ ਨੇ, ਕੁਛ ਕਰਕੇ ਚਲੇ ਜਾਂਦੇ, ਫਿਰ ਉਹ ਗੰਦਾ ਪਾਣੀ ਅਸੀਂ ਸਾਡੇ ਅਫਸਰਾਂ ਸਾਰਿਆਂ ਨਾਲ ਬਾਤ ਕੀਤੀ, ਕਹਿੰਦੇ ਸਾਡੀ ਕੋਈ ਠੇਕੇਦਾਰੀ ਨਹੀਂ ਹੈਗੀ, ਤੁਸੀਂ ਜਿਹਦੇ ਹੋਏ ਧਰਨਾ ਲਾਓ, ਤੁਸੀਂ ਧਰਨਾ ਲਾਓ, ਜੋ ਤੁਹਾਡਾ ਮਨ ਕਰਦਾ ਕਰੋ। ਸਾਡੇ
ਇਹ ਕਿਹਨੇ ਕਿਹਾ ਤੁਹਾਨੂੰ ਇਹ ਜ਼ਿੰਮੇਵਾਰੀ ਨਹੀਂ ਹੈਗੀ?
ਜਿੰਨੇ ਵੀ ਐਮਸੀ ਨੇ, ਦੋ ਬਸੀਰ ਐਮਸੀ ਦੀ, ਇੱਕ ਨੌਸ਼ਾ ਐਮਸੀ, ਇਹਨਾਂ ਨੇ ਕਹਿਤਾ ਸਾਡੇ ਸਾਡੇ ਨਹੀਂ ਹੈਗਾ ਜੀ, ਜਦੋਂ ਆਉਣਗੇ ਕੰਮ ਹੋਊਗਾ।
ਨਹੀਂ ਤੇ ਨਾਮ ਤਾਂ ਲਾਉਣੇ।
ਕੰਮ ਪੂਰਾ ਠੇਕੇਦਾਰ ਵੀ ਚਲਿਆ ਗਿਆ ਤੇ ਕੁਝ ਬੰਦੇ ਹੋ ਦਸ ਹਜ਼ਾਰ ਉਹ ਤਾਰ ਨੇ ਤਾਰ
ਦਸ ਹਜ਼ਾਰ ਕੌਣ ਮੰਗਦਾ ਸੀਗਾ? ਬੰਦਾ ਦਸ ਹਜ਼ਾਰ ਮੰਗਦਾ ਤਾ ਸਰ।
ਕੌਣ ਸੀ ਉਹ?
ਉਹ ਮੁੰਡਾ ਅਮ, ਪਤਾ ਸਾਡਾ ਆਉਂਦਾ ਉਹ, ਉਹਨੂੰ ਪਤਾ ਕੌਣ ਮੰਗਦਾ। ਦਸ ਹਜ਼ਾਰ ਕਹਿੰਦਾ ਇਹਨਾਂ ਨੂੰ ਦੇ ਦਿਓ ਤਾਂ ਕੰਮ ਹੋ ਜਾਊ, ਕੰਮ ਨਹੀਂ ਹੁੰਦਾ।
ਤਾਰ।
ਸਰ ਦਸ-
ਕਿਆ ਤੁਸੀਂ ਧਰਨਾ ਕਿਉਂ ਲਾਇਆ ਇਹ?
ਇਹ ਜੀ ਕਰਦੇ ਨੇ ਇਹ ਕੰਮ।
ਠੇਕੇਦਾਰ ਨਹੀਂ ਜਿਹੜੇ ਇਹਨਾਂ ਦੇ ਮੇਨ
ਕੀਤੀ ਉਹਨਾਂ ਨੇ।
ਇਹ ਉਹਨਾਂ ਨੂੰ।
ਅੱਜ ਧਰਨਾ ਲੱਗਿਆ ਗਿਆ ਨਗਰ ਕੌਂਸਲ ਦੇ ਖਿਲਾਫ, ਜਿਹੜਾ ਸਰਹੰਦੀ ਗੇਟ ਮੇਨ ਹਾਲ ਨੂੰ ਲੈ ਕੇ, ਜਿਹੜਾ ਕਿ ਪੰਦਰਾਂ ਵੀਹ ਦਿਨ ਤੋਂ ਨਹੀਂ ਬਣ ਰਿਹਾ, ਇਹ ਕੀ ਕਾਰਨ ਹੈ?
ਇਹ ਪੰਦਰਾਂ ਵੀਹ ਦਿਨ ਤੋਂ ਨਹੀਂ, ਇਹ ਪਿਛਲੇ ਤਿੰਨ ਦਿਨ ਤੋਂ ਸਮੱਸਿਆ ਆ ਰਹੀ ਆ। ਥੱਲੇ ਸੀਵਰ ਦੀ ਲਾਈਨ ਜਿਹੜੀ ਮੇਨ ਲਾਈਨ ਆ, ਉਹ ਟੁੱਟੀ ਹੋਈ ਆ। ਟੁੱਟਣ ਕਰਕੇ ਥੱਲੇ ਵਾਰ-ਵਾਰ ਟੋਏ 'ਚ ਪਾਣੀ ਭਰੀ ਜਾ ਰਿਹਾ। ਉਹਦਾ ਚਨਾਈ ਦਾ ਕੰਮ ਜਿਹੜਾ ਸਾਡਾ ਸ਼ੁਰੂ ਨਹੀਂ ਹੋ ਰਿਹਾ। ਟੈਂਕਰ ਨਾਲ ਹੁੰਦੇ ਸਾਡਾ ਕੱਲ੍ਹ ਵੀ ਚੱਲਦਾ ਰਿਹਾ, ਪਰਸੋਂ ਵੀ ਲੱਗਿਆ, ਅੱਜ ਵੀ ਲੱਗਿਆ ਹੋਇਆ। ਮੌਕਾ ਜਾ ਕੇ ਤੁਸੀਂ ਦੇਖ ਸਕਦੇ ਹੋ। ਉਹ ਜਿਉਂ ਹੀ ਸਾਡਾ ਟੋਆ ਖਾਲੀ ਹੁੰਦਾ, ਲਾਈਨਾਂ ਖਾਲੀ ਹੋ ਗਈਆਂ, ਨਾਲ ਦੀ ਨਾਲ ਚਨਾਈ ਹੋ ਕੇ ਚੌਵੀ ਘੰਟੇ ਦੇ ਵਿੱਚ ਵਿੱਚ ਇਹ ਚੱਲਦਾ ਹੋ ਜੂ।
ਸਰ, ਇਹਨਾਂ ਨੇ ਦੋਸ਼ ਲਾਇਆ ਕਿ ਠੇਕੇਦਾਰ ਕਹਿੰਦਾ ਵੀ ਦਸ ਹਜ਼ਾਰ ਰੁਪਏ ਦੋਗੇ ਤਾਂ ਮੈਂ ਕੰਮ ਅੱਗੇ ਚਲਾਉਂਗਾ। ਇਹ ਪਬਲਿਕ ਦਾ ਦੋਸ਼ ਹੈ ਨਾ ਦੁਕਾਨਦਾਰਾਂ ਦਾ, ਇਹਦੇ ਤੇ ਕੀ ਕਹੋ? ਠੇਕੇਦਾਰ ਕੌਣ ਹੈ ਇੱਥੇ?
ਠੇਕੇਦਾਰ ਸਾਡੇ ਰਾਜੂ ਦੀਵਾਨ ਜੀ ਨੇ। ਇਹੋ ਜਿਹੀ ਕੋਈ ਵੈਸੇ ਗੱਲ ਹੈ ਨਹੀਂ, ਜੇ ਕੋਈ ਹੋਈ ਤਾਂ ਅਸੀਂ ਫਿਰ ਵੀ ਪਤਾ ਕਰਕੇ ਕਾਰਵਾਈ ਕਰਾਂਗੇ, ਕਾਰਵਾਈ ਕਰਾਂਗੇ ਜੋ ਵੀ ਕਾਰਵਾਈ ਬਣਦੀ।